ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ K P D ਚੌਵੀ। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਫਿਲੌਰ ਦੇ ਨਜ਼ਦੀਕੀ ਪਿੰਡ ਗੜਾ ਵਿਖੇ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਇੱਕ ਮਹੰਤਾਂ ਦੇ ਡੇਰੇ ਦੇ ਅੰਦਰ ਕੁਝ ਅਣਪਛਾਤੇ ਦਸ ਤੋਂ ਬਾਰਾਂ ਜੋ ਨੌਜਵਾਨ ਸਨ, ਮਹੰਤਾਂ ਦੇ ਦੱਸਣ ਅਨੁਸਾਰ ਉਹਨਾਂ ਦੇ ਕੋਲ ਹਥਿਆਰ ਸੀ ਤੇ ਉਹਨਾਂ ਨੇ ਅੰਦਰ ਦਾਖਲ ਹੋ ਕੇ ਮਹੰਤਾਂ ਦੇ ਨਾਲ ਬਹੁਤ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਅਤੇ ਉਹਨਾਂ ਦੇ ਕੱਪੜੇ ਪਾੜ ਦਿੱਤੇ। ਦੱਸਣ ਅਨੁਸਾਰ ਮਹੰਤ ਨੇ ਦੱਸਿਆ ਕਿ ਉਹਨਾਂ ਦਾ ਜੋ ਗੱਦੀ ਨਸ਼ੀਨ ਦਾ ਬਹੁਤ ਪੁਰਾਣਾ ਡਿਸਪਿਊਟ ਸੀ, ਉਸ ਦਾ ਹੱਲ ਹੋ ਗਿਆ ਸੀ। ਉਹਨਾਂ ਦੇ ਗੁਰੂ ਮਹਾਰਾਜ ਨੇ ਉਹਨਾਂ ਦੇ ਨਾਮ ਤੇ ਵਸੀਅਤ ਕੀਤੀ ਹੋਈ ਸੀ, ਪਰ ਫਿਰ ਵੀ ਕੁਝ ਲੋਕ ਜੋ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਰੇਸ਼ਾਨ ਕਰਦੇ ਸਨ ਅਤੇ ਖੁਦ ਗੱਦੀ ਲੈਣੀ ਚਾਹੁੰਦੇ ਸਨ, ਉਹਨਾਂ ਵੱਲੋਂ ਹੀ ਇਹ ਹਮਲਾ ਕਰਵਾਇਆ ਗਿਆ ਹੈ। ਮੌਕੇ ਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮੀਡੀਆ ਨੂੰ ਮੁਹੱਈਆ ਕਰਵਾਈ ਅਤੇ ਫਿਲੌਰ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ। ਮਹੰਤਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਬਹੁਤ ਹੀ ਜ਼ਿਆਦਾ ਜੋ ਸੋਨਾ ਸੀ, ਜਵੈਲਰੀ ਸੀ, ਗਹਿਣੇ ਸਨ ਅਤੇ ਕੁਝ ਨਗਦੀ ਵੀ ਸੀ। ਇਹਨਾਂ ਲੁਟੇਰਿਆਂ ਵੱਲੋਂ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਹਨਾਂ ਦਾ ਸੋਨਾ ਅਤੇ ਨਗਦੀ ਖੋਹ ਖਿੱਚ ਕੇ, ਲੁੱਟ ਕੇ ਮੌਕੇ ਤੋਂ ਨੌਜਵਾਨ ਲੋਕਾਂ ਦੀਆਂ ਕੰਧਾਂ ਕੋਠੇ ਟੱਪ ਕੇ ਫਰਾਰ ਹੋ ਗਏ। ਇਲਾਕਾ ਨਿਵਾਸੀਆਂ ਵੱਲੋਂ ਵੀ ਅਪੀਲ ਕੀਤੀ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਮਹੰਤਾਂ ਦੇ ਉੱਪਰ ਅਟੈਕ ਕੀਤਾ ਗਿਆ। ਪਿੰਡ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਹੈ। ਕੁਝ ਔਰਤਾਂ ਨੇ ਤਾਂ ਇਹ ਵੀ ਦੱਸਿਆ ਕਿ ਅੱਜ ਮਹੰਤਾਂ ਦੇ ਨਾਲ ਇਹ ਹਮਲਾ ਹੋਇਆ ਹੈ ਤੇ ਕੱਲ੍ਹ ਨੂੰ ਕਿਸੇ ਹੋਰ ਉੱਪਰ ਵੀ ਹੋ ਸਕਦਾ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਡਾਕਟਰ ਰਾਣਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਅਹ ਭਾਵੇਂ ਜੀ, ਦੁਪਹਿਰੇ ਤੁਹਾਡੇ ਘਰ ਦੇ ਉੱਤੇ ਅਹ ਕੁਛ ਅਣਪਛਾਤੇ ਬੰਦੇ ਆਏ ਹੈਗੇ ਆ, ਜਿਨ੍ਹਾਂ ਨੇ ਤੁਹਾਡੇ ਨਾਲ ਹੱਥੋਂ ਪਾਈ ਕੀਤੀ ਹੈਗੀ ਆ। ਕਾਫੀ ਇੱਕ ਘੰਟੇ ਦੇ ਕਰੀਬ ਜਿਹੜਾ ਇਹ ਅਹ ਚੱਲਦਾ ਰਿਹਾ ਸਾਰਾ ਕੁਛ ਹਨਾ, ਅਹ ਮਾਰ ਕੁਟਾਈ ਦਾ ਸੀਨ ਜਿਹੜਾ ਹੈਗਾ, ਉਹ ਸੀਸੀਟੀਵੀ ਕੈਮਰੇ ਵਿੱਚ ਵੀ ਸਾਰਾ ਕਹਿੰਦਾ।
ਜੀ।
ਕੀ ਸਾਰਾ ਮਾਮਲਾ ਸੀ, ਇਹ ਸਾਰਾ ਹੈਪਨ ਕਿਉਂ ਹੋਇਆ ਹੈ?
ਹੈਪਨ ਇੱਦਾਂ ਹੋਇਆ ਜੀ, ਮੇਰੇ ਗੁਰੂ ਜੀ ਥੋ ਥੋੜੇ ਮਹੀਨੇ ਪਹਿਲੇ ਮੇਰੇ ਗੁਰੂ ਜੀ ਦਾ ਡੈਥ ਹੋ ਗਈ, ਇੰਤਕਾਲ ਹੋ ਗਿਆ ਮੇਰੇ ਗੁਰੂ ਜੀ ਦਾ। ਤੇ ਉਹਦੇ ਹੁਣ ਮਹੰਤ ਬਿਰਾਦਰੀ ਦੇ ਵਿੱਚੋਂ ਮੈਂ ਉਹਦੀ ਆਪਣੇ ਮਹੰਤ ਬਿਰਾਦਰੀ ਚ ਲੈ ਲਓ, ਸਾਰੇ ਪ੍ਰੂਫ ਦੇ ਨਾਲ ਲੈ ਲਓ, ਮੈਂ ਉਹਦੀ ਕੱਲੀ ਕੱਲੀ ਵਾਰਸ ਹਾਂ। ਠੀਕ ਆ ਜੀ। ਇਹ ਮੇਰੇ ਗੁਰੂ ਦੇ ਚਾਚੇ ਤਾਏ ਦੇ ਮੁੰਡੇ ਆ। ਇੱਕ ਉਹਦੀ ਸਗੀ ਭੈਣ ਬਲਵਿੰਦਰ ਕੌਰ, ਪਤਨੀ ਗੁਰਦੀਪ ਗੁਰਦੀਪ ਸਿੰਘ, ਨਵਾਂ ਪਿੰਡ ਦੋਨੇਵਾਲ ਦੀ। ਇਹਨਾਂ ਨੇ ਅੱਜ ਮੇਰੇ ਨਾਲ ਅ, ਬਲਵਿੰਦਰ ਕੌਰ ਵਿੱਚ ਹੱਥ ਉਹਦਾ ਤੇ ਵਿੱਚ ਹੀਰਾ ਹੀਰਾ ਜਿਹੜਾ ਮੇਨ ਆ। ਇਹਨਾਂ ਨੇ ਅੱਜ ਬਾਰਾਂ ਦਸ ਬਾਰਾਂ ਮੁੰਡੇ ਲਿਆ ਕੇ, ਗੰਨੇ ਪਿੰਡ ਦੇ ਮੁੰਡੇ ਸੀ, ਐ ਨਸ਼ੇ ਨਾਲ ਰੱਜੇ ਮੁੰਡੇ, ਠੀਕ ਆ। ਦੋ ਤਿੰਨ ਕੋਲ ਦਾਤਰ ਸੀ। ਇੱਕ ਜਿਹੜਾ ਸ਼ੁਭਮ ਸਿੰਗਰ ਹੈਗਾ, ਸ਼ੁਭਮ ਸਿੰਗਰ, ਉਹਦਾ ਭਰਾ ਹੈ, ਪਤਾ ਨਹੀਂ ਉਹਦਾ ਨਾਮ ਮੈਂ ਨਹੀਂ ਜਾਣਦੀ ਆ, ਠੀਕ ਹੈ। ਉਹਦੇ ਭਰਾ ਕੋਲ ਸੀ ਪਿਸਟਲ।
ਅੱਛਾ।
ਠੀਕ ਹੈ। ਉਹਨਾਂ ਨੇ ਲਿਆ ਕੇ ਵਿੱਚ ਹੀਰਾ, ਮੇਨ ਹੀਰਾ, ਹੀਰਾ ਸਟੂਡੀਓ ਫਿਲੌਰ ਜਿਹੜਾ ਮੰਨਿਆ ਪਰ ਮੰਨਿਆ ਹੈ, ਆਪਣੇ ਆਪ ਨੂੰ ਮੰਨਦਾ, ਉਹਨੇ ਲਿਆ ਕੇ ਪਹਿਲੇ ਤਾਂ ਕੁੰਡਾ ਖੁਲਾਇਆ, ਇੱਕ ਮੁੰਡੇ ਨੂੰ ਭੇਜਿਆ।
ਮੁੰਡੇ ਨੇ ਕਹਿੰਦਾ ਅਸੀਂ ਤੁਹਾਨੂੰ ਮਿਲਣਾ ਮਹੰਤ ਜੀ। ਮੈਂ ਕਿਹਾ ਆ ਜਾ ਵੀਰੇ, ਪਾਣੀ ਪੂਣੀ ਪੀ ਲਾ, ਆ ਜਾ ਘਰੇ। ਬਸ ਬੁਲਾਈਆਂ, ਇੰਨੇ ਚਿਰ ਧਰਾ ਧਰ ਕਰਕੇ ਸਭ ਵੀ ਮਤਲਬ ਆਪਣੇ ਸਾਰੇ ਮੁੰਡੇ ਆ ਗਏ ਆ। ਆ ਕੇ ਉਹਨਾਂ ਨੇ ਹੱਥੋਂ ਪਾਈ ਕਰਨਾ ਸ਼ੁਰੂ ਕੀਤਾ। ਸਾਨੂੰ ਗੇਟ ਤੋਂ ਬਾਹਰ ਕੱਢਣ ਲੱਗੇ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ। ਆਹ ਦੇਖ ਲਓ, ਬਕਾਇਦਾ ਮੇਰੇ ਕੋਲ ਸਟੇ ਆਰਡਰ ਆ, ਮੇਰੇ ਗੁਰੂ ਨੇ ਖੁਦ ਆਪਣੇ ਨਾਂ ਦੀ ਵਸੀਅਤਨਾਮਾ ਕਰਕੇ ਗਈ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਮਤਲਬ ਨਹੀਂ ਸੀ ਮੇਰੇ ਨਾਲ ਹੱਥੋਂ ਪਾਈ ਕਰਨ ਦਾ। ਹੱਥੋਂ ਪਾਈ ਕੀਤਾ, ਉਹਦੇ ਬਾਅਦ ਮੁੜ ਕੇ ਜਿਹੜਾ ਸ਼ੁਭਮ ਸਿੰਗਰ ਜਿਹੜਾ ਭਰਾ ਹੈ, ਉਹਨੇ ਮੇਰੇ ਨਾ ਸਿਰ ਤੇ ਉਹ ਜਿਹੜਾ ਪਿਸਟਲ ਦੀ ਉਹ ਹੁੰਦੀ ਹੈ ਜਿਹੜੀ ਅਹ ਥੱਲੇ ਵਾਲਾ, ਉਹ ਮਾਰੀ, ਮੈਂ ਬੇਹੋਸ਼ ਹੋ ਕੇ ਡਿੱਗ ਪਈ।
ਮਾਰਤੀ। ਹੂੰ
ਮੇਰੇ ਆਂਢ ਗੁਆਂਢ ਸਾਰਿਆਂ ਨੇ ਆ ਕੇ ਮੈਨੂੰ ਛੁਡਾਇਆ, ਬਚਾਇਆ। ਮੇਰੇ ਚੇਲਾ ਸੀ, ਮੇਰੇ ਚੇਲੇ ਨਾਲ ਵੀ ਕੁੱਟਮਾਰ ਕੀਤੀ, ਉਹਦੇ ਕੱਪੜੇ ਫਾੜ ਨੰਗੇ ਕਰਤਾ। ਅਹੀਰੇ ਤੇ ਅਹ, ਦੋ ਤਿੰਨ ਮੁੰਡੇ, ਜਿਹੜਾ ਇੱਕ ਸ਼ੁਭਮ ਦਾ ਭਰਾ ਹੈ, ਉਹ ਦੋ ਤਿੰਨ ਮੁੰਡੇ, ਇੱਕ ਹੈਗਾ ਜਗਤਪੁਰੇ ਦਾ ਮੁੰਡਾ।
ਅੱਛਾ ਜੀ।
ਠੀਕ ਹੈ, ਇਹਨਾਂ ਨੇ ਆ ਕੇ ਬਹੁਤ ਸਾਰਾ ਬਦਸਲੂਕੀ ਕੀਤੀ।
ਠੀਕ ਆ, ਇੱਕ ਤੁਸੀਂ ਤੁਸੀਂ ਮੌਕੇ ਤੇ ਤੁਸੀਂ ਵੀ ਉਹਨੂੰ ਸੱਦਿਆ ਵੀ, ਆਪਣੇ ਸਰਪੰਚ ਸਾਹਿਬ ਨੂੰ ਸੱਦਿਆ ਗਿਆ ਪਿੰਡ ਦੇ, ਉਦੋਂ ਕੀ ਗੱਲਬਾਤ
ਸਰਪੰਚ ਸਾਹਿਬ ਆਏ, ਸਰਪੰਚ ਸਾਹਿਬ ਦਾ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਉਹਨਾਂ ਦਾ, ਜਿਨ੍ਹਾਂ ਨੇ ਆ ਕੇ ਸਾਡੀ ਜਾਨ ਮਾਲ ਖਤਰਾ ਤੋਂ ਬਚਾਏ।
ਜੀ।
ਸਾਡੀ ਜਾਨ ਮਾਲ ਖਤਰਾ ਤੋਂ ਤੇ ਮੇਰੇ ਘਰ 'ਚ ਲੁੱਟ ਬਹੁਤ ਹੋ ਗਈ। ਮੇਰਾ ਡੀਵੀਆਰ ਡੀਵੀਆਰ ਲੈ ਕੇ ਗਏ, ਮੇਰੇ ਦੋ ਲੱਖ ਤੀਹ ਹਜ਼ਾਰ ਕੈਸ਼ ਸੀ, ਉਹ ਲੈ ਗਏ।
ਅੱਛਾ ਜੀ।
ਠੀਕ ਹੈ ਜੀ। ਇੱਕ ਮੇਰੀ ਚੈਨ ਸੀ ਡੇਢ ਤੋਲੇ ਦੀ ਇੱਕ, ਤੇ ਦੋ ਅ, ਇੱਕ ਮੁੰਦੀ ਸੀ।
ਹੂੰ। ਜੀ।
ਠੀਕ ਹੈ ਜੀ। ਇੱਕ ਬਰਾਸਲੇਟ ਸੀ ਉਹ ਹੱਥ ਦੇ ਮੇਰੇ ਗੁਰੂ ਦੀ ਸੀ।
ਓਕੇ।
ਇੱਕ ਢਾਈ ਤੋਲੇ ਤੇ ਮੇਰੇ ਗੁਰੂ ਦੀ ਚੈਨੀ ਸੀ ਮੇਰੇ ਕੋਲ।
ਅੱਛਾ ਜੀ।
ਠੀਕ ਹੈ ਜੀ। ਉਹ ਸਾਰਾ ਮੇਰੇ ਘਰ ਹੁੰਜਾ ਫੇੜ ਕੇ ਸਾਰਾ ਕੁਝ ਲੁੱਟ ਕੇ ਲੈ ਗਏ ਮੇਰੇ।
ਠੀਕ ਆ।
ਹਾਂਜੀ। ਮੈਂ
ਤੇ ਜਿਹੜੇ ਜਿਹੜੇ ਕੰਧਾਂ ਕੋਠੇ ਟੱਪਦੇ ਸੀ ਮੁੰਡੇ, ਉੱਤੋਂ ਟੱਪ ਕੇ ਹੋਰ ਪਾਸੇ ਗਏ ਆ, ਉਹ ਵੀ ਇਹਨਾਂ ਦੇ ਨਾਲ ਹੀ ਆਏ ਆ?
ਹਾਂਜੀ, ਸਭ ਉਹਦੇ ਨਾਲ ਸੀ ਜੀ। ਮੈਂ ਬਕਾਇਦਾ ਵੀਡੀਓ ਜਦੋਂ ਮੈਂ ਕੱਲੇ ਕੱਲੇ ਮੈਂ ਮੀਡੀਆ ਦੇ ਮੂਹਰੇ ਮੈਂ ਵੀਡੀਓ ਦੇਣੀ, ਵੀਡੀਓ ਵਿੱਚ ਤੁਸੀਂ ਦੇਖ ਲਓ ਮੇਰੇ ਨਾਲ ਕੀ ਅੱਜ ਕਿਆ ਕਿਆ ਜੁਰਮ ਅੱਜ ਮੇਰੇ ਨਾਲ ਹੋਇਆ।
ਜੀ।
ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੇ, ਪਿੰਡ ਵਾਲੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੀ ਹੈ, ਪਿੰਡ ਵਾਲੇ ਨੇ ਆ ਕੇ ਮੈਨੂੰ ਬਚਾਇਆ ਅੱਜ।
ਠੀਕ ਹੈ, ਤੇ ਮੌਕੇ ਤੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਵੀ ਆਈ ਸੀ, ਸਾਰਾ ਕੁਝ ਦੇਖ ਕੇ ਲੈ ਗਏ ਆ, ਬਟ ਮੇਰੇ ਜਾਨ ਮਾਲ ਦਾ ਖਤਰਾ। ਉਹ ਜਿਹੜਾ ਸ਼ੁਭਮ ਸ਼ੁਭਮ ਸਿੰਗਰ ਦਾ ਭਰਾ ਹੈ ਔਰ ਹੀਰਾ ਮੈਨੂੰ ਕਹਿ ਕੇ ਗਏ ਆ, ਕਹਿੰਦਾ ਜਿੱਥੇ ਮਰਜ਼ੀ ਜੇ ਕਰ, ਕਹਿੰਦਾ ਸੂਟ ਆਊਟ ਤੈਨੂੰ ਕਰਨਾ, ਤੈਨੂੰ ਤਾਂ ਮਾਰਨਾ ਹੀ ਮਾਰਨਾ।
ਅੱਛਾ ਜੀ।
ਤੇ ਮੈਨੂੰ ਬਚਾਇਆ ਜਾਵੇ।
ਠੀਕ ਆ। ਨਹੀਂ, ਹੀਰੇ ਦਾ ਕੀ ਰੌਲਾ ਆ? ਇਹ ਤਾਂ ਮਹੰਤਾਂ ਦੀ ਪ੍ਰਾਪਰਟੀ।
ਮੈਨੂੰ ਤਾਂ ਪਤਾ ਹੀ ਹੈ ਨਹੀਂ ਜੀ ਹੀਰਾ ਚਾਹੁੰਦਾ ਕੀ ਹੈ।
ਅੱਛਾ ਜੀ।
ਹੀਰਾ ਕੀ ਚਾਹੁੰਦਾ, ਹੀਰੇ ਦਾ ਕੀ ਰਿਸ਼ਤੇਦਾਰੀ ਹੈ ਮੇਰੇ ਗੁਰੂ ਦੇ ਨਾਲ? ਚਾਚੇ ਤਾਏ ਦੇ ਮੁੰਡੇ, ਮੇਰਾ ਗੁਰੂ ਤਾਂ ਕਿੰਨਰ ਸੀ।
ਠੀਕ ਆ।
ਠੀਕ ਹੈ, ਉਹ ਤਾਂ ਚੰਗਾ ਭਲਾ ਵਿਆਹ ਕਰਾਇਆ ਮੁੰਡਾ ਹੈ। ਕਿਉਂ?
ਨਾਲ ਤੁਹਾਡੀ ਨਾਲ ਤੁਹਾਡੀ ਬਹਿ ਕੇ ਸੈਟੀਸਫਾਈ ਹੋ ਗਈ ਸੀ, ਉਹਨਾਂ ਦੀ ਸਿਸਟਰ ਨਾਲ ਵੀ ਹੋ ਗਈ ਸੀ, ਇੱਕ ਬੱਚੀ ਸੀ।
ਹਾਂ। ਹਾਂਜੀ।
ਹਾਂ।
ਬੱਚੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ।
ਓਕੇ।
ਠੀਕ ਹੈ ਜੀ, ਬੱਚੀ ਦਾ ਸਭ ਪਹਿਲੀ ਗੱਲ ਤਾਂ ਕੋਈ ਪ੍ਰੂਫ ਹੀ ਹੈ ਨਹੀਂ।
ਓਕੇ।
ਠੀਕ ਹੈ, ਇਹ ਮੇਰੇ ਗੁਰੂ ਪਤਾ ਨਹੀਂ ਕਿਹੜੇ ਜਨਾਨੀ ਕੋਲ ਏਦਾਂ ਹੀ ਲੈ ਆਈ ਸੀ, ਉਹਦੇ ਕੋਈ ਜਨਮ ਸਰਟੀਫਿਕੇਟ ਹੈ ਨਹੀਂ, ਕੋਈ ਕੁਝ ਲੈਣਾ ਨਾ ਕੋਈ ਦੇਣਾ ਨਹੀਂ ਹੈ। ਉਹ ਪਰੀ ਨਾਮ ਦੀ ਕੁੜੀ, ਉਹਦਾ ਕੁਝ ਵੀ ਨਹੀਂ ਹੈ ਉਹਦਾ ਸਰਟੀਫਿਕੇਟ। ਉਹ ਤਾਂ ਗੁਰੂ ਮੇਰੀ ਉਹ ਗਰੀਬ ਹੀ ਜਨਾਨੀ ਸੀ, ਉਹਨੇ ਪੈਸੇ ਦੇ ਕੇ ਆਪਣੀ ਕੁੜੀ ਆਪਣੀ ਬਣਾ ਕੇ ਰੱਖ ਲਈ ਸੀ। ਮੇਰੇ ਗੁਰੂ ਨੇ ਇਹ ਕੰਮ ਕੀਤਾ ਸੀ। ਉਹਦਾ ਕੋਈ ਕੋਈ ਆਪਣਾ ਕੋਈ ਮਤਲਬ ਪ੍ਰੂਫ ਨਹੀਂ ਹੈ ਉਸ ਕੁੜੀ ਦਾ।
ਨਹੀਂ ਨਹੀਂ, ਪਹਿਲਾਂ ਇੱਕ ਬਹਿ ਕੇ ਇੱਥੇ ਗੱਲ ਹੋਈ ਸੀ ਵੀ ਉਹ ਬੱਚੀ ਦਾ ਇੱਥੇ ਦੇਖ ਰੇਖ ਅਸੀਂ ਕਰਾਂਗੇ, ਸਟੱਡੀ ਸਟੱਡੀ ਦੀ ਸਾਰਾ।
ਹਾਂਜੀ। ਮੈਂ ਸਟੱਡੀ ਦੀ ਸਾਰੀ ਗੱਲ ਕਹੀ ਸੀ।
ਹਾਂ।
ਇਸ ਸਟੱਡੀ ਦੀ ਮੈਂ ਗੱਲ ਕਹੀ ਸੀ, ਕੁੜੀ ਮੇਰੀ ਮਹੰਤਾ ਦੀ ਕੁੜੀ ਸੀ, ਮਹੰਤਾ ਨੂੰ ਵਾਪਸ ਕਰ ਦਿਓ।
ਓਕੇ।
ਠੀਕ ਹੈ ਜੀ। ਇਹ ਉਹੀ ਕੁੜੀ ਦਾ ਚੱਕਰ ਘੁਮਾ ਰਹੇ ਆ ਸਾਰੇ ਜਣੇ ਮਿਲ ਕੇ, ਕਦੇ ਬਲਵਿੰਦਰ ਕੌਰ ਤੇ ਕਦੇ ਹੀਰਾ ਤੇ ਕਦੇ ਕੋਈ ਤੇ ਕਦੇ ਕੋਈ। ਤੇ ਕੁੜੀ ਮਹੰਤਾ ਦੀ ਕੁੜੀ ਹੈ, ਮਹੰਤਾ ਨੂੰ ਕੁੜੀ ਵਾਪਸ ਕਰ ਦਿਓ।
ਓਕੇ, ਫਿਰ ਫਿਰ ਤੁਸੀਂ ਦੇਖਭਾਲ ਕਰੋਗੇ?
ਹਾਂਜੀ, ਅਸੀਂ ਦੇਖਭਾਲ ਕਰਾਂਗੇ। ਅਸੀਂ ਕੁੜੀ ਨਾਲ ਪਹਿਲੀ ਗੱਲ ਤਾਂ ਆਪਣੇ ਘਰੇ ਨਹੀਂ ਰੱਖਣਾ, ਕੁੜੀ ਨੂੰ ਸਿੱਧਾ ਹੋਸਟਲ ਪਾਵਾਂਗੇ ਅਸੀਂ ਤਾਂ।
ਓਕੇ।
ਠੀਕ ਹੈ, ਅਸੀਂ ਕੁੜੀ ਨੂੰ ਹੋਸਟਲ ਪਾਵਾਂਗੇ, ਸਾਰਾ ਖਰਚਾ ਮੈਂ ਝੱਲੂੰਗੀ। ਠੀਕ ਹੈ, ਹਾਂਜੀ।
ਤੇ ਜਿਹੜੇ ਅੱਜ ਬੰਦੇ ਤੁਹਾਡੇ ਘਰ ਦਾਖਲ ਹੋਏ ਆ, ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਮੰਗ?
ਮੈਂ ਪ੍ਰਸ਼ਾਸਨ ਨੂੰ ਕਹਿੰਦੀ ਹੈ, ਮੇਰਾ ਮੇਰੇ ਮੇਰੇ ਤਾਂ ਜਾਨ ਮਾਲ ਦਾ ਖਤਰਾ ਹੈ। ਹੁਣ ਇਹ ਨਹੀਂ ਪਤਾ ਕਿ ਮੇਰਾ ਕਦੋਂ ਇਹਨਾਂ ਨੇ ਮੈਨੂੰ ਮੌਤ ਦੇ ਦੇਣਾ।
ਤੇ ਮੇਰੇ ਪ੍ਰਸ਼ਾਸਨ ਦੇ ਗੁਹਾਰ ਹੈ, ਮੇਰੇ ਤਾਂ ਜਾਨ ਮਾਲ ਤੱਕ ਬਚਾਇਆ ਜਾਵੇ। ਜਿਹੜਾ ਕੁਛ ਮੇਰਾ ਲੁੱਟ ਕੇ ਲੈ ਗਏ, ਤਿੰਨ ਫੋਨ ਵੀ ਲੈ ਗਏ ਮੇਰੇ ਮੁੰਡਿਆਂ ਦੇ ਖੋ ਕੇ, ਸਾਨੂੰ ਫੋਨ ਤੱਕ ਵੀ ਨਹੀਂ ਕਰਨ ਦਿੱਤਾ। ਫੋਨ ਵੀ ਖੋ ਲਿਆ ਮੇਰਾ, ਸਾਰਾ ਘਰ ਦਾ ਸਮਾਨ ਲੁੱਟ ਕੇ ਲੈ ਗਏ ਤੇ ਮੇਰਾ ਫੋਨ ਤੱਕ ਵੀ ਦਿੱਤਾ ਜਾਵੇ। ਇੱਕ ਮੇਰੇ ਗੁਰੂ ਦੀ ਨਿਸ਼ਾਨੀ ਇੱਕ ਫੋਨ ਵੀ ਸੀ, ਉਹ ਵੀ ਚੁੱਕ ਕੇ ਲੈ ਗਏ ਮੇਰਾ ਹੀਰਾ। ਹਾਂਜੀ, ਮੇਰਾ ਬਹੁਤ ਬਹੁਤ ਮੈਂ ਕਹਿੰਦੀ ਹਾਂ, ਮੈਂ ਕਹਾ ਪ੍ਰਸ਼ਾਸਨ ਨੂੰ ਕਹਿੰਦੀ ਹਾਂ, ਮੈਂ ਤਾਂ ਹੱਥ ਜੋੜੇ ਕਹਿੰਦੀ ਹਾਂ, ਮੈਂ ਤਾਂ ਬਚਾਅ ਕਰੋ।
ਪਿੰਡ ਕਿਹੜਾ ਆਪਣਾ?
ਗੜਾ।
ਅੱਛਾ, ਜਿਹੜਾ ਅੱਜ ਤੁਹਾਡੇ ਮਹੱਲੇ 'ਚ ਇੱਕ ਇੱਥੇ ਮਹੰਤ ਰਹਿੰਦੇ ਹੈਗੇ ਆ, ਭਾਨੋ ਮਹੰਤ ਰਹਿੰਦੀ ਹੈਗੀ ਆ, ਹੋਰ ਲਸ਼ਕਾ ਹੈਗੇ ਆ, ਉਹਨਾਂ ਨਾਲ ਕਾਫੀ ਕੁੱਟਮਾਰ ਹੋਈ ਹੋਈ ਹੈਗੀ ਆ, ਬਾਹਰਲੇ ਬੰਦਿਆਂ ਨਾਲ ਕੁੱਟਮਾਰ, ਕੀ ਸਾਰਾ ਮਾਮਲਾ ਹੈਗਾ?
ਇਹਨਾਂ ਦਾ ਮਾਮਲਾ ਇਹੀ ਆ, ਪਹਿਲਾਂ ਤਾਂ ਬਿੰਦਰ ਇਹਨਾਂ ਨੂੰ ਲੈ ਆਈ ਆ।
ਅੱਛਾ ਜੀ।
ਤੇ ਹੁਣ ਉਹੀ ਬਿੰਦਰ ਇਹਨਾਂ ਦੇ ਮਗਰ ਬੰਦੇ ਭੇਜਦੀ ਆ।
ਅੱਛਾ।
ਹੈ ਤੇ ਉਹ ਜਿਹੜਾ ਹੀਰਾ ਆ, ਉਹ ਇਹਨਾਂ ਦੇ ਪੇਸ਼ ਪਿਆ ਵੀ ਭਾਨੋ ਨੂੰ ਮੁਕਾਉਣਾ ਹੀ ਮੁਕਾਉਣਾ ਆ।
ਹਾਂ, ਅੱਛਾ।
ਤੇ ਲੁੱਟ ਖੋਹ ਵੀ ਇਹਨਾਂ ਤੇ ਕਰਕੇ ਗਏ ਆ।
ਜੀ।
ਸਾਰਾ ਕੁਝ ਇਹਨਾਂ ਤੇ ਲੁੱਟ ਕੇ ਲੈ ਗਏ ਆ, ਉਹ ਤੋਂ ਸਾਰਾ ਕੁਝ ਭੰਨ ਕੇ ਗਏ ਆ।
ਹਾਂ ਹਾਂ ਤੇ ਤੇ ਇਹ ਚੰਗਾ
ਕੰਮ ਹੋਣਾ ਨਹੀਂ ਚਾਹੀਦਾ। ਦੇਖੋ, ਕੋਠੇ ਉਹ ਸਾਡੇ ਟੱਪਦੇ ਆ।
ਅੱਛਾ।
ਇੱਦਾਂ ਥੋੜ੍ਹਾ ਹੋਣਾ ਚਾਹੀਦਾ, ਗਲੀ ਮਹੱਲੇ ਦੇ ਸਾਡੇ ਧੀਆਂ ਭੈਣਾਂ ਵੀ ਆ।
ਜੀ।
ਇਹਦਾ ਮਤਲਬ ਨਹੀਂ ਹੈਗਾ ਵੀ ਉਹ ਕੋਠੇ ਕੰਧਾਂ ਟੱਪਣ ਤਾਂ ਹੀਰਾ ਲਿਆ ਕੇ ਇੱਥੇ ਬੰਦੇ ਘੁਮਾਵੇ ਸਾਡੇ ਮਹੱਲੇ ਦੇ ਵਿੱਚ।
ਠੀਕ ਆ।
ਹਨਾ, ਇਹ ਅੱਜ ਇਹਨਾਂ ਨਾਲ ਹੋਈ ਆ, ਕੱਲ ਹੋਰ ਵੀ ਕਿਸੇ ਨਾਲ ਕਰ ਸਕਦੇ ਆ।
ਓਕੇ।
ਆ ਕੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਕਰਦੇ ਆ ਜੀ, ਇਹਨਾਂ ਨੂੰ ਇਹਨਾਂ ਦੀ ਜਾਨ ਬਖਸ਼ੀ ਜਾਵੇ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਵਾਓ।
ਠੀਕ।
ਬਸ।
ਓਕੇ।
ਉੱਠ ਗਿਆ ਗਲੀ 'ਚ ਛਾਲ ਮਾਰੀ।
ਅੱਛਾ, ਜਿਹੜਾ ਗਲੀ ਛਾਲ ਮਾਰੀ ਆ ਨੀਲੀ ਸ਼ਰਟ ਵਾਲੇ ਮੁੰਡੇ ਨੇ?
ਸਾਡੇ ਕੋਠੇ ਤੇ ਮਾਰੀ ਆ।
ਠੀਕ ਆ।
ਗਲੀ 'ਚ ਛਾਲ ਮਾਰੀ, ਇੱਕ ਨੱਠ ਕੇ ਆਇਆ ਪਿੱਛੇ।
ਓਕੇ।
ਇਹ ਮਾਰਨ ਕੁੱਟਣ ਆਉਂਦੇ, ਵੱਢਣ ਆਉਂਦੇ ਆ। ਇਹਦੇ ਵਿੱਚ ਸਾਡੇ ਮਹੱਲੇ ਨੂੰ ਬਹੁਤ ਖਤਰਾ ਹੈ।
ਅੱਛਾ ਜੀ।
ਅੱਜ ਇਹਨੂੰ ਵੱਢ ਜਾਣਗੇ, ਕੱਲ੍ਹ ਸਾਨੂੰ ਵੱਢ ਜਾਣਗੇ।
ਓਕੇ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਸਾਨੂੰ ਤਾਂ ਜੀ ਇਹੀ ਆ ਵੀ ਇਹਨਾਂ ਨੂੰ ਫੜ ਕੇ ਜਿਹੜੇ ਆਏ ਆ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਹਾਂ
ਨਾਲ ਜਿਹੜਾ ਸਮਾਨ ਲੁੱਟ ਕੇ ਲੈ ਕੇ ਦੇਣ ਇਹਨੂੰ।
ਓਕੇ।
ਉਹ ਲੁੱਟਣਾ ਸੀ ਤੇ ਉਹ ਲੁੱਟਣ ਨੂੰ ਲਿਆਇਆ।
ਠੀਕ ਆ ਜੀ। ਠੀਕ ਆ ਜੀ।
ਚੋਰੀਆਂ ਦਿਨੇ ਕਰਾਉਣ ਲੱਗ ਪਿਆ ਤਾਂ ਫਿਰ ਰਹਿ ਕੀ ਗਿਆ? ਕੱਲ੍ਹ ਸਾਡੇ ਘਰਾਂ ਚੋਰੀਆਂ ਕਰਾਊਗਾ।
ਠੀਕ। ਠੀਕ ਆ ਜੀ।
ਹੈਂ? ਸਾਡੇ ਕੋ ਤੇ ਉਹ ਜਿਹੜਾ ਹੀਰਾ ਆ।
ਕੌਣ ਕਰਾਊ ਕੌਣ ਕਰਾਊਗਾ ਜੀ? ਅੱਛਾ ਜੀ।
ਉਹੀ ਲੈ ਕੇ ਮਗਰ ਇਕੱਲਾ ਰਹਿ ਗਿਆ। ਚਾਰ ਕਹਿ ਨੂੰ ਨੱਠ ਗਿਆ, ਚਾਰ ਕਹਿ ਨੂੰ ਨੱਠ ਗਿਆ, ਦੋ ਕੋਠੇ ਦੀ ਨੱਠ ਗਿਆ।
ਠੀਕ। ਅ, ਸਰਪੰਚ ਸਾਹਿਬ, ਅੱਜ ਦੁਪਹਿਰੇ ਤੁਹਾਡੇ ਪਿੰਡ ਗੜੇ ਦੇ ਵਿੱਚ ਜਿੱਥੇ ਭਾਨੋ ਮਹੰਤ ਰਹਿੰਦੀ ਹੈਗੀ ਆ, ਉੱਥੇ ਕੁਝ ਅਣਪਛਾਤੇ ਬੰਦਿਆਂ ਨੇ ਔਰ ਜਿਹੜਾ ਹੀਰਾ ਸਟੂਡੀਓ ਫਿਲੌਰ ਦਾ ਹੈਗਾ, ਉਹਨੇ ਆਣ ਕੇ ਕਾਫੀ ਹੜਦੰਗ ਮਚਾਇਆ ਹੈਗਾ, ਕਾਫੀ ਕੁੱਟਮਾਰ ਕੀਤੀ ਹੈਗੀ ਆ। ਤੁਹਾਨੂੰ ਮੌਕੇ ਤੇ ਸੱਦਿਆ ਗਿਆ ਸੀ, ਕੀ ਸਾਰਾ ਮਾਮਲਾ ਹੈਗਾ ਸੀ ਇਹ?
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਜਿਹੜਾ ਹੀਰਾ ਆ ਅਤੇ ਉਹਦੇ ਨਾਲ ਕੁਛ ਬੰਦੇ ਸੀ ਸੱਤ ਅੱਠ ਜਣੇ, ਉਹਨਾਂ ਨੇ ਯਾਨੀ ਕਿ ਉੱਥੇ ਕਾਫੀ ਕੁੱਟਮਾਰ ਕੀਤੀ ਮਹੰਤ ਦੇ ਨਾਲ ਅਤੇ ਲੁੱਟ ਖੋਹ ਵੀ ਕੀਤੀ ਆ।
ਜੀ ਜੀ।
ਬਾਕੀ ਸਾਰੇ ਜਿਹੜੇ ਉਹਦੇ ਨਾਲ ਦੇ ਸੀ ਹੀਰਾ ਸਿੰਘ ਦੇ, ਉਹ ਦੌੜ ਗਏ ਸੀ ਅਤੇ ਹੀਰਾ ਸਿੰਘ ਉੱਥੇ ਬੈ ਅਸੀਂ ਉਹਨਾਂ ਨੂੰ ਰੋਕਿਆ ਸੀਗਾ ਅਤੇ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੁਲਿਸ ਦਾ ਯਾਨੀ ਕਿ ਵੇਟ ਕਰੋ, ਅਸੀਂ ਪੁਲਿਸ ਸੱਦੀ ਆ, ਤੁਹਾਡੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਤੁਹਾਨੂੰ ਭੇਜਾਂਗੇ।
ਹੂੰ।
ਅਤੇ ਅਸੀਂ ਥੋੜ੍ਹਾ ਜਿਹਾ ਮੂੰਹ ਹੀ ਘੁਮਾਇਆ ਕਿ ਉਹ ਦੋ ਜਣੇ ਆਏ ਅਤੇ ਉਹਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਏ।
ਲੈ ਗਏ। ਤੇ ਇਹਦਾ ਕੀ ਰੌਲਾ ਕੀ ਸੀ, ਹੀਰੇ ਦਾ ਕੀ ਰੌਲਾ ਸੀਗਾ ਇਸ ਪ੍ਰੋਬਲਮ ਦਾ, ਕੁੱਟਮਾਰ ਕਰਨ ਦਾ ਪਤਾ ਲੱਗਾ ਕੁਛ?
ਹਾਂਜੀ।
ਨਹੀਂ, ਹੀਰਾ ਸਿੰਘ ਦਾ ਵਿੱਚ ਕੋਈ ਰੌਲਾ ਹੀ ਨਹੀਂ ਸੀਗਾ। ਕਾਜਲ ਮਹੰਤ ਜਿਹੜੇ ਸੀਗੇ ਉਹ ਪੂਰੇ ਹੋ ਗਏ ਸੀ, ਉਹਨਾਂ ਦੇ ਚੇਲਾ ਜਿਹੜੀ ਭਾਨੋ ਮਹੰਤ ਸੀਗੀ, ਉਹ ਇਸ ਡੇਰੇ ਦੇ ਮਾਲਕ ਜਾਣੀ ਕਿ ਸੀਗੇ।
ਹੂੰ
ਉਹ ਆ ਕੇ ਇੱਥੇ ਬੈਠੇ ਆ, ਬੜੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਰਹਿੰਦੇ, ਜੋ ਵੀ ਉੱਥੇ ਰਹਿੰਦੇ ਆ, ਪਿੰਡ ਵਾਲਿਆਂ ਨਾਲ ਵੀ ਪਿਆਰ ਨਾਲ ਰਹਿੰਦੇ ਆ।
ਹੂੰ ਹੂੰ ਜੀ
ਤੇ ਪਰ ਜਿਹੜਾ ਹੀਰਾ ਸਿੰਘ ਆ, ਇਹ ਆਪਣੀ ਆ ਕੇ ਬਦਮਾਸ਼ੀ ਬਹੁਤ ਦਿਖਾਉਂਦੇ ਆ। ਦੋ ਤਿੰਨ ਵਾਰੀ ਹੋ ਚੁੱਕਾ, ਪਹਿਲੀ ਵਾਰ ਨਹੀਂ ਹੋਇਆ।
ਜੀ
ਇਸ ਵਾਰ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ, ਬਾਹਰੋਂ ਬੰਦੇ ਲਿਆ ਕੇ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਆ।
ਜੀ, ਜਿੱਦਾਂ ਤੁਹਾਡੇ ਪਿੰਡ ਦੇ ਵਿੱਚ ਇਹ ਸਾਰੀ ਇਹ ਗੁੰਡਾਗਰਦੀ ਹੋਈ ਹੈਗੀ ਹੈ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਹੋ?
ਦੇਖੋ ਜੀ, ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਜਾਣੀ ਕਿ ਇਹ ਟ- ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਜਿਹੜੀ ਪੁਲਿਸ ਆ, ਇਹ ਟਾਈਮ 'ਤੇ ਪਹੁੰਚਦੀ ਨਹੀਂ ਹੈਗੀ।
ਜੀ।
ਇੱਕ ਘੰਟੇ ਬਾਅਦ ਉੱਥੇ ਆਈ ਆ। ਅਸੀਂ ਵੀ ਫੋਨ ਕੀਤੇ, ਮਹੰਤਾਂ ਨੇ ਵੀ ਫੋਨ ਕੀਤੇ, ਮੇਰੇ ਖਿਆਲ ਨਾਲ ਪਿੰਡ ਦੇ ਵਿੱਚ ਹੋਰ ਬੰਦਿਆਂ ਨੇ ਵੀ ਫੋਨ ਕੀਤੇ।
ਜੀ।
ਜਦੋਂ ਸਾਰਾ ਕੁਝ ਹੋ ਗਿਆ ਉਸ ਟਾਈਮ ਜਾਣੀ ਕਿ ਪਹੁੰਚੀ ਆ।
ਜੀ।
ਜੇ ਉੱਥੇ ਕੱਲ੍ਹ ਨੂੰ ਕੁਛ ਖੂਨਾ ਖੂਨੀ ਹੋ ਜਾਂਦਾ ਜਾਂ ਕੁਛ ਹੋਰ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ?
ਠੀਕ ਆ। ਪਤਾ ਲੱਗਾ ਵੀ ਜਿਹੜੇ ਉਹ ਮੁੰਡੇ ਆਏ ਸੀ, ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀ ਫਿਰ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀਗਾ, ਇੱਕ ਤੋਂ ਮੇਰੇ ਖਿਆਲ ਨਾਲ ਦਾਤ ਸੀ ਤਾਂ ਪਿਸਤਲ ਸੀਗੀ।
ਅੱਛਾ, ਪਿਸਟਲ ਵੀ ਸੀ ਨਾ?
ਹਾਂਜੀ।
ਠੀਕ ਆ। ਅੱਛਾ, ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਹੈ ਨਾ ਵੀ ਉਹਦੀ ਪ੍ਰੀਕਾਸ਼ਨ ਕੀਤੀ ਜਾਵੇ ਨਾ ਦੀ।
ਭਾਜੀ ਹਾਂਜੀ, ਦੇਖੋ ਸਾਨੂੰ ਵੀ ਖਤਰਾ ਜਿੱਦਾਂ ਦੇ ਉਹ ਮੁੰਡੇ ਲੈ ਕੇ ਆਏ ਸੀ, ਕਿਉਂਕਿ ਅਸੀਂ ਤਾਂ ਹੁਣ ਪਿੰਡ ਦੇ ਆ, ਅਸੀਂ ਤਾਂ ਉਹਨਾਂ ਦੇ ਨਾਲ ਖੜ੍ਹਨੇ ਸੀ ਜੋ ਵੀ ਹੈਗਾ ਜਿਹੜੇ ਸਹੀ ਆ।
ਜੀ ਜੀ
ਪਰ ਜਿਹੜਾ ਇਹ ਹੀਰਾ ਸਿੰਘ ਆ ਨਾ, ਬੜੀ ਬਦਮਾਸ਼ੀ ਕਰਦਾ ਸਾਡੇ ਪਿੰਡ ਆ ਕੇ। ਜੇ ਕੋਈ ਭਾਜੀ ਗੱਲ ਸੀ ਤਾਂ ਅਸੀਂ ਉਹਨਾਂ ਨੂੰ ਇਹ ਹੀਰਾ ਸਿੰਘ ਨੂੰ ਕਿਹਾ ਸੀ ਕਿ ਤੁਸੀਂ ਸਾਡੇ ਕੋਲ ਆਉਂਦੇ, ਅਸੀਂ ਤੁਹਾਡੀ ਬਹਿ ਕੇ ਗੱਲ ਕਰਾਉਂਦੇ, ਤੇ ਇਹ ਤਾਂ ਅਹ, ਸਾਡੇ ਪਿੰਡ ਵਿੱਚ ਆ ਕੇ ਬਦਮਾਸ਼ੀ ਕਰਨ ਲੱਗਿਆ ਆ।
ਜੀ। ਠੀਕ ਆ, ਪਹਿਲਾਂ ਤੁਹਾਨੂੰ ਇਨਫਾਰਮ ਕਰਨਾ ਚਾਹੀਦਾ ਵੀ ਸਰਪੰਚ ਸਾਹਿਬ ਅਸੀਂ ਪਿੰਡ 'ਚ ਆ ਰਹੇ ਆ ਨਾ।
ਹਾਂਜੀ, ਜੇ ਅਸੀਂ ਇਹਨਾਂ ਦੀ ਸੁਣਵਾਈ ਨਾ ਕਰਦੇ ਤੇ ਫੇਰ ਸਾਨੂੰ ਇਹ ਕਹਿ ਸਕਦੇ ਸੀਗੇ।
ਠੀਕ ਆ। ਹੁਣ ਹੁਣ ਜਿਹੜੀ ਆ ਆਪਾਂ ਐਸਐਸਓ ਸਾਹਿਬ ਨਾਲ ਤੁਹਾਡੀ ਗੱਲ ਕੋਈ ਹੋਈ ਦੁਬਾਰਾ ਫਿਰ?
ਨਹੀਂ ਭਾਜੀ, ਇਸ ਟਾਈਮ ਨਹੀਂ ਹੋਈ।
ਨਹੀਂ ਹੋਈ।
ਹਾਂਜੀ,
ਮੰਗ ਕੀ ਕਰਦੇ ਇਹਨਾਂ ਤੋਂ ਪ੍ਰਸ਼ਾਸਨ?
ਬਸ ਮੰਗ ਇਹੀ ਕਰਦੇ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਅ, ਸਰ, ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿੱਚ ਮਹੰਤਾਂ ਦੇ ਨਾਲ ਕੁਝ ਬੰਦਿਆਂ ਨੇ ਅ, ਕਾਫੀ ਗੁੰਡਾਗਰਦੀ ਕੀਤੀ ਹੈਗੀ ਆ, ਉਹਦੇ ਘਰ ਵਿੱਚ ਵੜ ਕੇ ਕੁੱਟਮਾਰ ਵੀ ਕੀਤੀ ਹੈਗੀ ਆ। ਅ, ਸਰ, ਕੀ ਮਾਮਲਾ ਹੈਗਾ ਸਰ?
ਅ, ਨਗਰ ਦੇ ਵਿੱਚ ਸ੍ਰੀ ਮੇਲਾ ਰਾਮ ਬਾਬਾ ਜੀ ਦਾ ਮੇਲਾ ਚੱਲਦਾ ਪਿਆ।
ਜੀ।
ਮੈਂ ਉੱਥੇ ਡਿਊਟੀ 'ਤੇ ਸੀਗਾ।
ਜੀ।
ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਕੋਈ ਸ਼ਰਾਰਤੀ ਅਨਸਰ ਆਏ, ਗੁੰਡਾਗਰਦੀ ਕਰ ਰਹੇ ਨੇ ਮਹੰਤਾਂ ਦੇ ਡੇਰੇ 'ਤੇ।
ਜੀ। ਜੀ।
ਜਿਸ 'ਤੇ ਮੈਂ ਫਿਰ ਆਪਣੇ ਸਬ ਇੰਸਪੈਕਟਰ ਗੋਵਿੰਦਰ ਸਿੰਘ ਨੂੰ ਕਾਰਵਾਈ ਲਈ ਭੇਜਿਆ ਸੀ ਅਤੇ ਜਿਸ ਨੇ ਮੈਨੂੰ ਦੱਸਿਆ ਵੀ ਮੈਂ ਉੱਥੋਂ ਕੰਪਲੇਂਟ ਲੈ ਲਈ ਹੈ।
ਜੀ। ਜੀ।
ਜਿਹੜੇ ਸ਼ਰਾਰਤੀ ਅਨਸਰਾਂ ਨੇ ਉੱਥੇ ਕੋਈ ਗਲਤ ਕੰਮ ਕੀਤਾ, ਉਹਨਾਂ ਦੇ ਖਿਲਾਫ ਜੇ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਜੀ, ਠੀਕ ਹੈ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ K P D ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।